ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਸਾਰੇ ਕਿਸਾਨ ਭਰਾਵਾਂ ਦੇ ਲਈ ਕਿ ਜੋ ਚਾਰ ਤਰੀਕ ਰਾਤ ਤੋਂ ਮੀਂਹ ਦੀ ਇੱਕ ਸ਼ੁਰੂਆਤ ਦੇਖਣ ਨੂੰ ਮਿਲ ਰਹੀ ਹੈ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ, ਤਾਂ ਉਸ ਦਾ ਅਸਰ ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਹੋਵੇਗਾ, ਵੈਸਟਰਨ ਡਿਸਟਰਬੈਂਸ ਜਿਹੜੀ ਹੈ ਕਿੱਥੇ ਪਹੁੰਚ ਚੁੱਕੀ ਹੈ, ਕਿਸਾਨਾਂ ਨੂੰ ਘਬਰਾਉਣ ਦੀ ਜ਼ਰੂਰਤ ਹੈ ਜਾਂ ਨਹੀਂ, ਕਿਹੜੇ ਕਿਸਾਨ ਨੇ ਜਿਨ੍ਹਾਂ ਨੂੰ ਕੁਛ ਖਿਆਲ ਰੱਖਣ ਦੀ ਜ਼ਰੂਰਤ ਹੈ ਅਤੇ ਕਿਹੜੇ ਕਿਸਾਨ ਜਿਹੜੇ ਨੇ ਇਸ ਚੀਜ਼ ਨੂੰ ਬਿਨਾਂ ਕਿਸੇ ਘਬਰਾਏ ਤੋਂ ਇੱਕ ਨੋਰਮਲ ਖਬਰ ਵਾਂਗ ਦੇਖ ਸਕਦੇ ਨੇ, ਕਿਉਂਕਿ ਕਣਕ ਦੀ ਬਿਜਾਈ ਦਾ ਸਮਾਂ ਚੱਲ ਰਿਹਾ ਅਤੇ ਕਿਸਾਨਾਂ ਦੇ ਲਈ ਸਮਾਂ ਬਹੁਤ ਇੰਪੋਰਟੈਂਟ ਹੈ। ਤਾਜ਼ਾ ਹਾਲਾਤ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਅਗਰ ਤੁਹਾਨੂੰ ਜ਼ੂਮ ਕਰਕੇ ਦਿਖਾ ਸਕਾਂ ਤਾਂ ਕੁਝ ਕੁ ਇਲਾਕੇ ਤਰਨਤਾਰਨ ਪੱਟੀ ਤੋਂ ਹੁੰਦੇ ਹੋਏ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਬਠਿੰਡਾ, ਬਰਨਾਲਾ, ਇਹਦੇ ਵਿੱਚ ਥੋੜ੍ਹੀ ਬਹੁਤੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਖਾਸ ਤੌਰ 'ਤੇ ਮਲੋਟ ਤੋਂ ਨੇੜੇ ਤੇੜੇ ਦੇ ਇਲਾਕਿਆਂ ਦੇ ਵਿਚਕਾਰ ਅਤੇ ਨੇੜੇ ਤੇੜੇ ਦੀ ਅਗਰ ਗੱਲ ਕਰੀਏ ਤਾਂ ਰਾਜਸਥਾਨ ਅਤੇ ਹਰਿਆਣਾ ਦੇ ਬਾਰਡਰ ਦੇ ਨੇੜੇ ਤੇੜੇ ਥੋੜ੍ਹੀ ਜਿਹੀ ਬੱਦਲਵਾਈ ਜ਼ਿਆਦਾ ਬਣਦੀ ਹੋਈ ਦਿਖਾਈ ਦੇ ਰਹੀ ਹੈ, ਪਰ ਇਸ ਦਾ ਕੋਈ ਬਹੁਤ ਵੱਡਾ ਅਸਰ ਨਹੀਂ ਹੈ। ਅਤੇ ਵੈਸਟਰਨ ਡਿਸਟਰਬੈਂਸ ਜਿਹੜਾ ਪੱਛਮੀ ਸਿਸਟਮ ਹੈ ਉਹ ਜੰਮੂ ਦੇ ਨੇੜੇ ਤੇੜੇ ਪਹੁੰਚ ਚੁੱਕਿਆ, ਜੋ ਕਿ ਅੱਜ ਰਾਤ ਪੰਜਾਬ ਦੇ ਵਿੱਚ ਐਂਟਰੀ ਕਰੇਗਾ। ਫਿਲਹਾਲ ਤੁਹਾਡੇ ਇਲਾਕੇ ਵਿੱਚ ਕੀ ਹਾਲਾਤ ਨੇ ਮੌਸਮ ਦੇ, ਕਮੈਂਟ ਕਰਕੇ ਦੱਸ ਸਕਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰਕੇ ਜਾਇਓ ਤਾਂ ਕਿ ਆਉਂਦੇ ਸਮੇਂ ਵਿੱਚ ਤੁਹਾਨੂੰ ਸਾਡਾ ਚੈਨਲ ਆਸਾਨੀ ਨਾਲ ਲੱਭ ਸਕੇ ਅਤੇ ਮੌਸਮ ਦੀ ਹਰੇਕ ਜਾਣਕਾਰੀ ਸਮੇਂ ਸਿਰ ਮਿਲ ਸਕੇ। ਫਿਲਹਾਲ ਅਗਰ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਤਾਜ਼ਾ ਅਲਰਟ ਜੋ ਜਾਰੀ ਹੋਏ ਨੇ ਉਹ ਦੇਖ ਲੈਂਦੇ ਕੀ ਕਹਿੰਦੇ ਨੇ। ਮੌਸਮ ਵਿਭਾਗ ਵੱਲੋਂ ਸਪਸ਼ਟ ਤੌਰ ਤੇ ਦੱਸਿਆ ਗਿਆ ਕਿ ਚਾਰ ਤਰੀਕ ਅਤੇ ਪੰਜ ਤਰੀਕ ਪੰਜਾਬ ਦੇ ਵਿੱਚ ਮੀਂਹ ਦੀ ਉਮੀਦ ਹੈ। ਇਹ ਵਾਲੇ ਉਹ ਜ਼ਿਲ੍ਹੇ ਨੇ ਜਿਹਦੇ ਵਿੱਚ ਮੀਂਹ ਦੀ ਚਾਂਸ ਬਣੇ ਹੋਏ ਨੇ, ਖਾਸ ਤੌਰ ਤੇ ਮਾਝਾ ਅਤੇ ਦੁਆਬਾ। ਇਹ ਜ਼ਿਲ੍ਹਿਆਂ ਦੇ ਵਿੱਚ ਵਰਖਾ ਹੋਣ ਦੇ ਪੂਰਨ ਤੌਰ ਤੇ ਚਾਂਸ ਨੇ। ਪਿਛਲੀ ਵੀਡੀਓ ਵਿੱਚ ਤੁਹਾਨੂੰ ਚਾਨਣਾ ਪਾਇਆ ਸੀ ਕਿ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਮੋਹਾਲੀ, ਇਹ ਮੇਨ ਤੌਰ ਤੇ ਜ਼ਿਲ੍ਹੇ ਨੇ ਚਾਰ ਤਰੀਕ ਅਤੇ ਪੰਜ ਤਰੀਕ, ਯਾਨੀ ਕਿ ਚਾਰ ਤਰੀਕ ਰਾਤ ਤੋਂ ਲੈ ਕੇ ਪੰਜ ਤਰੀਕ ਸਵੇਰੇ ਸਵੇਰੇ ਦੇ ਵਿਚਕਾਰ, ਯਾਨੀ ਕਿ ਅੱਜ ਰਾਤ ਤੋਂ ਹੀ ਸਾਨੂੰ ਮੀਂਹ ਦੀ ਗਤੀਵਿਧੀ ਦੇਖਣ ਨੂੰ ਮਿਲੂਗੀ। ਕੱਲ੍ਹ ਦੁਪਹਿਰ ਤੱਕ, ਯਾਨੀ ਕਿ ਪੰਜ ਤਰੀਕ ਦੁਪਹਿਰ ਤੱਕ ਮੌਸਮ ਫੇਰ ਤੋਂ ਸਾਫ਼ ਹੋ ਜਾਵੇਗਾ। ਪਰ ਨਾਲ ਦੀ ਨਾਲ ਅਗਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਕਿਹੜੇ-ਕਿਹੜੇ ਜ਼ਿਲ੍ਹੇ ਹੋਰ ਪ੍ਰਭਾਵਿਤ ਹੋ ਸਕਦੇ ਨੇ, ਯਾਨੀ ਕਿ ਤਰਨਤਾਰਨ ਹੋ ਸਕਦਾ ਜੀ, ਥੋੜ੍ਹਾ ਜਿਹਾ ਫਿਰੋਜ਼ਪੁਰ ਦਾ ਇਹ ਵਾਲਾ ਹਿੱਸਾ, ਮੋਗਾ, ਬਰਨਾਲਾ, ਲੁਧਿਆਣਾ, ਸੰਗਰੂਰ, ਪਟਿਆਲਾ, ਇਹ ਇਲਾਕੇ ਵੀ ਨਾਲ ਦੀ ਨਾਲ ਪ੍ਰਭਾਵਿਤ ਹੁੰਦੇ ਦਿਖਾਈ ਦੇ ਰਹੇ ਨੇ। ਸਿਰਫ ਆਪਾਂ ਆਪਾਂ ਕਹਿ ਸਕਦੇ ਕਿ ਹੇਠਲੇ ਪਾਸੇ ਫਿਰੋ ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਬਠਿੰਡਾ ਅਤੇ ਮਾਨਸਾ, ਇਹਨਾਂ ਵਿੱਚ ਉਮੀਦ ਘੱਟ ਹੈ। ਬਰਨਾਲੇ ਦੇ ਵੀ ਕੁਛ ਕੁ ਚਾਂਸ ਨੇ, ਦਸ ਜਾਂ ਵੀਹ ਪਰਸੈਂਟ ਚਾਂਸ ਨੇ, ਜ਼ਿਆਦਾ ਉਮੀਦ ਨਹੀਂ ਹੈ। ਮੋਗੇ ਦਾ ਵੀ ਜਿਹੜਾ ਲੁਧਿਆਣੇ ਅਤੇ ਜਲੰਧਰ ਦਾ ਹਿੱਸਾ ਟੱਚ ਕਰਦਾ ਉਸ ਪਾਸੇ, ਫਿਰੋਜ਼ਪੁਰ ਨੂੰ ਵੀ ਜਿਹੜਾ ਲੁਧਿਆਣਾ ਤੋਂ ਜਲੰਧਰ ਕਪੂਰਥਲੇ ਵਾਲਾ ਹਿੱਸਾ ਇਹ ਵਾਲਾ ਉਹਦੇ ਵਿੱਚ, ਅਤੇ ਬਾਕੀ ਪਟਿਆਲੇ ਵਿੱਚ ਵੀ ਥੋੜ੍ਹੀ ਬਹੁਤੀ ਢਾਈ ਤਿੰਨ ਵਜੇ ਤੱਕ ਗਰਜ ਚਮਕ ਦੇ ਨਾਲ ਬੂੰਦਾਬਾਂਦੀ ਦੇਖੀ ਜਾ ਸਕਦੀ ਹੈ। ਫਤਿਹਗੜ੍ਹ ਸਾਹਿਬ, ਮੋਹਾਲੀ, ਲੁਧਿਆਣਾ, ਸੰਗਰੂਰ ਅਤੇ ਮਲੇਰਕੋਟਲੇ ਦੇ ਇਲਾਕੇ ਵਿੱਚ ਵੀ ਹਾਲਾਤ ਜਿਹੜੇ ਨੇ ਰਾਤ ਢਾਈ ਤਿੰਨ ਵਜੇ ਤੱਕ ਮੀਂਹ ਦੇ ਬਣਦੇ ਹੋਏ ਚਾਰ ਤਰੀਕ ਤੋਂ ਪੰਜ ਤਰੀਕ ਰਾਤ ਦੇ ਵਿਚਕਾਰ ਦਿਖਾਈ ਦੇ ਰਹੇ ਨੇ, ਯਾਨੀ ਕਿ ਇਹ ਵਾਲਾ ਇਲਾਕਾ ਹੈ ਜਿਹਦੇ ਵਿੱਚ ਵਰਖਾ ਹੋ ਸਕਦੀ ਹੈ ਅਤੇ ਇਹ ਵਾਲੇ ਇਲਾਕੇ ਦੇ ਵਿੱਚ ਕਿਸੇ ਤਰੀਕੇ ਦੀ ਮੀਂਹ ਦੀ ਉਮੀਦ ਨਹੀਂ ਹੈ।
ਜਿਹਦੇ ਵਿੱਚ ਮੇਨ ਤੌਰ ਤੇ ਜਿਹੜੇ ਜ਼ਿਲ੍ਹੇ ਨੇ ਉਹ ਸਾਡਾ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ, ਮਾਨਸਾ ਅਤੇ ਸੰਗਰੂਰ ਦਾ ਇਹ ਵਾਲਾ ਹਿੱਸਾ ਜਿਹੜਾ ਮਾਨਸਾ ਅਤੇ ਬਰਨਾਲੇ ਨੂੰ ਟੱਚ ਕਰਦਾ। ਇਹਨਾਂ ਵਿੱਚ ਚਾਂਸ ਜਿਹੜੇ ਨੇ ਕਾਫੀ ਜ਼ਿਆਦਾ ਘੱਟ ਨੇ, ਕੋਈ ਹਲਚਲ ਨਹੀਂ ਹੈ, ਹਲਕੀ ਦਰਮਿਆਨੀ ਇੱਕ ਅੱਧੀ ਬੂੰਦਾਬਾਂਦੀ ਆ ਸਕਦੀ ਹੈ। ਬੱਦਲਵਾਈ ਜਿਹੜੀ ਮੇਨ ਤੌਰ ਤੇ ਬਣਨੀ ਸ਼ੁਰੂ ਹੋਵੇਗੀ, ਉਹ ਸਾਨੂੰ ਦੇਖਣ ਨੂੰ ਮਿਲੂਗੀ ਕਿ ਪੰਜਾਬ ਦੇ ਵਿੱਚ ਜਾਂ ਹੋਰ ਜਿਹੜੇ ਇਲਾਕੇ ਨੇ ਨੇੜੇ ਤੇੜੇ ਦੇ, ਇਹਨਾਂ ਵਿੱਚ ਜਿਹੜੀ ਬੱਦਲਵਾਈ ਹੈ ਉਹ ਲਗਭਗ ਰਾਤ ਨੌ ਦਸ ਵਜੇ ਤੋਂ ਬਾਅਦ ਬਣਦੀ ਹੋਈ ਦਿਖਾਈ ਦੇਵੇਗੀ। ਬਾਕੀ ਜਿਹੜੇ ਇਸ ਸਿਸਟਮ ਤੋਂ ਬਾਅਦ ਹਾਲਾਤ ਨੇ ਉਹ ਕਾਫੀ ਠੰਡੇ ਹੁੰਦੇ ਦਿਖਾਈ ਦੇ ਰਹੇ ਨੇ, ਠੰਡ ਬਣਦੀ ਹੋਈ ਦਿਖਾਈ ਦੇਵੇਗੀ। ਤੇ ਪੰਜਾਬ ਦੇ ਵਿੱਚ ਗੱਲ ਕਰੀ ਜਾਵੇ ਐਵਰੇਜ ਤਾਪਮਾਨ ਦਿਨ ਦਾ, ਉਹ ਪੱਚੀ ਤੋਂ ਲੈ ਕੇ ਸਤਾਈ ਡਿਗਰੀ ਤੱਕ ਆ ਜਾਵੇਗਾ, ਯਾਨੀ ਕਿ ਤਿੰਨ ਤੋਂ ਚਾਰ ਡਿਗਰੀ ਤਾਪਮਾਨ ਗਿਰਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਇੱਕ ਚੰਗੀ ਗੱਲ ਹੈ ਕਿ ਹੁਣ ਕਣਕ ਦੀ ਬਿਜਾਈ ਯੋਗ ਸਮਾਂ ਅਨੁਕੂਲ ਹੁੰਦਾ ਦਿਖਾਈ ਦੇ ਰਿਹਾ। ਬਾਕੀ ਜਿਹੜੇ ਜਿਹੜੇ ਕਿਸਾਨ ਵੀਰ ਜਿਸ ਤਰੀਕੇ ਨਾਲ ਕੋਈ ਅਪਡੇਟ ਚਾਹੁੰਦੇ ਨੇ ਤਾਂ ਕਮੈਂਟ ਕਰ ਸਕਦੇ ਨੇ, ਅਸੀਂ ਮੌਸਮ ਦੀ ਹਰੇਕ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਬਣੇ ਰਹੋ ਵੈਦਰ ਦੀ ਰਿਪੋਰਟ ਦੇ ਲਈ YouTube ਵਾਲੇ ਫਾਰਮਰ ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਸਬਸਕ੍ਰਾਈਬ ਕਰਕੇ ਜਾਇਓ, ਜਾਣਕਾਰੀ ਚੰਗੀ ਲੱਗੀ ਹੈ ਵੀਡੀਓ ਲਾਈਕ ਕਰ ਦਿਓ ਤੇ ਹਾਈਪ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਹਰੇਕ ਜਾਣਕਾਰੀ ਅੱਗੇ ਤੱਕ ਤੁਹਾਨੂੰ ਮਿਲਦੀ ਹੋ ਸਕੇ।